ਲੈ ਭਾਈ, ਇੱਕ ਨਾ ਪੁੱਤ ਕਿਸੇ ਦੀ ਮਤੇਰ ਮਾਂ ਸੀ ਕਾਬੂ ਹੈ। ਉਹ ਮਤੇਰ ਮਾਂ ਸੀ ਭਾਈ, ਉਹਨੂੰ ਠੱਠ ਕਰਿਆ ਕਰੇ ਜਵਾਕ ਨੂੰ ਰੋਜ਼ ਹੀ। ਕਿਤੇ ਤਾਂ ਉਹਨੂੰ ਕੁਛ ਆਖਿਆ, ਕਿਤੇ ਕਦੇ ਕੁਛ ਆਖਿਆ ਕਰੇ, ਕਿਤੇ ਕੁਛ ਕਰਿਆ ਕਰੇ, ਨਾ ਕੁੱਟਿਆ ਕਰੇ ਰੋਜ਼ ਉਹਨੂੰ। ਹੂੰ ਉਹ ਭਾਈ ਰੋਜ਼ ਕੁੱਟਿਆ ਕਰੇ, ਉਹ ਹੁਣ ਵਿਚਾਰਾ ਕੀ ਕਰੇ? ਇੱਕ ਦਿਨ ਭਾਈ ਉਹਨੂੰ ਕਹਿੰਦੀ ਵੀ ਲੱਕੜਾਂ ਲਿਆ ਤੂੰ ਬਿਨਾਂ ਰੱਛੇ ਤੋਂ। ਹੁਣ ਬਿਨਾਂ ਰੱਛੇ ਤੋਂ ਲੱਕੜਾਂ ਕਿਵੇਂ ਲਿਆਊ ਅਗਲਾ? ਹੂੰ ਉਹ ਕਹਿੰਦੀ ਵੀ ਕਹਿ- ਕਹਿੰਦੀ ਬਿਨਾਂ ਰੱਛੇ ਤੋਂ ਲੱਕੜਾਂ ਨਹੀਂ, ਜੇ ਬਿਨਾਂ ਰੱਛੇ ਤੋਂ ਲੱਕੜਾਂ ਨਹੀਂ, ਐ ਦੇਖ ਲਾ ਘਰੇ ਨਹੀਂ ਵੜਨ ਦੇਣਾ। ਉਹਦੀ ਮ- ਤੇਰ ਮਾਂ ਕਹਿੰਦੀ। ਹੁਣ ਉਹ ਜਵਾਕ ਕੀ ਕਰੇ? ਇਕੱਠੀਆਂ ਤਾਂ ਭਾਈ ਉਹਨੇ ਕਰ ਲਈਆਂ ਲੱਕੜਾਂ ਜਾ ਕੇ ਰੋਹੀ ਚੋਂ ਜਾ ਕੇ, ਸਮਝ ਲਾ ਬਣੀ ਚੋਂ ਉਹ ਇਕੱਠੀਆਂ ਕਰ ਲਈਆਂ। ਹੁਣ ਰੋਈ ਜਾਂਦਾ, ਰੋਈ ਜਾਂਦਾ। ਪਾਰਵਤੀ ਤੇ ਮਹਾਦੇਵ ਲੰਘੇ ਜਾਂਦੇ ਆ ਉੱਤੋਂ ਦੀ ਆਪਦਾ ਵਿਮਾਨ ਲੈ ਕੇ। ਉਹ ਕਹਿੰਦਾ ਵੀ ਪਾਰਵਤੀ ਕਹਿੰਦੀ ਜੀ ਦੇਖੋ ਕੀ ਸੋਹਣਾ ਰੋਦਨ ਕਰ ਰਿਹਾ ਬੱਚਾ, ਰੋ ਰਿਹਾ ਜੰਗਲ 'ਚ। ਉਹ ਸ਼ਿਵ ਜੀ ਮਹਾਰਾਜ ਕਹਿੰਦਾ ਸੌਰਗੇ ਮੁਲਕ ਵਾਹੀ ਦਾ ਬੱਚੇ ਕੋਈ ਰਸ- ਅੱਛੇ ਕੋਈ ਰੋਵੇ, ਕਹਿੰਦਾ ਇੱਥੇ ਤਾਂ ਇਹੀ ਹਾਲ ਹੈ। ਕਹਿੰਦੀ ਜੀ ਨਾ, ਅਪ- ਮੈਂ ਤਾਂ ਨਹੀਂ ਜਾਂਦੀ। ਕਿਉਂ? ਤੀਵੀਆਂ ਦਾ ਹੱਟ ਹੁੰਦਾ ਹੈ, ਬੁੜੀ ਦਾ ਹੱਟ ਸਾਰਿਆਂ ਨਾਲੋਂ ਭੈੜਾ ਹੁੰਦਾ ਹੈ। ਤੈਨੂੰ ਇਹ ਵੀ ਦੱਸ ਦਿੰਦਾ, ਰਾਜ ਰਾਜ ਗਉ, ਬਾਲ ਗਉ, ਤ੍ਰਿਆ ਗਉ, ਤਿੰਨੇ ਗਉ ਗਿਣੇ ਵਿਆ ਹੈ। ਤੇ ਉਹ ਕਹਿੰਦੀ ਵੀ ਨਾ, ਮੈਂ ਤਾਂ ਨਹੀਂ ਜਾਂਦੀ। ਭਾਈ ਭਗਵਾਨ ਕਹਿੰਦਾ ਵੀ ਚੰਗਾ, ਭਗਵਾਨ ਤਾਰ ਲਿਆ ਥੱਲੇ। ਜਦੋਂ ਭਗਵਾਨ ਤਾਰ ਲਿਆ, ਭੋਲਾ ਨਾਥ ਕਹਿੰਦਾ ਦੱਸ ਬੱਚਾ ਕੀ ਹੁਕਮ ਹੈ? ਕਹਿੰਦਾ ਜੀ ਕਾਹਦਾ ਹੁਕਮ ਹੈ, ਮੇਰੀ ਮਾਂ ਮਤੇਰ ਮੈਨੂੰ ਕੁੱਟਦੀ ਆ ਬਾਹਲਾ ਰੋਜ਼, ਸਮਝਿਆ? ਤੇ ਉਹ ਕਹਿੰਦੀ ਹੁਣ ਬਿਨਾਂ ਰੱਛੇ ਤੋਂ ਲੱਕੜਾਂ ਲਿਆ, ਹੁਣ ਮੈਂ ਕਿਵੇਂ ਲਿਆ- ਲਿਆਵਾਂ ਲੱਕੜਾਂ ਲਿਆਵਾਂ? ਉਹ ਉਹ ਕਹਿੰਦਾ ਫਿਰ ਐਂ ਕਰ ਪੁੱਤ, ਆ ਲੱਕੜਾਂ ਇਕੱਠੀਆਂ ਕਰੀਆਂ ਨਾ ਤੇਰੀਆਂ, ਕਹਿੰਦਾ ਐਂ ਕਹਦੇ ਭੋਲੇਨਾਥ ਦੀ ਚਿੱਪ, ਕਹਿੰਦਾ ਸਾਰੀਆਂ ਹੀ ਚਿੱਪ ਜਾਣ। ਉਹੀ ਗੱਲ ਭਾਈ ਉਹਨੇ ਤਾਂ ਚਿੱਪ ਕਹਿਤੀ ਤੇ ਪੱਤੇ ਤੁਰੀਆਂ। ਕਹਿੰਦਾ ਜੀ ਉਹ ਤਾਂ ਚਿੱਪ ਗਈਆਂ ਮੰਨ, ਤੇ ਹੁਣ ਦੂਜੇ ਲੋਟ ਕਿਵੇਂ ਹੋਣਗੀਆਂ, ਵੀ ਖਿੰਡਾਊਂ ਕਿਵੇਂ? ਕਹਿੰਦਾ ਜਾ ਕੇ ਬਸ ਐਂ ਕਹਿੰਦੀ ਭੋਲੇਨਾਥ ਦੀ ਖਿੰਡ ਮੇਰਾ, ਸਾਰੀਆਂ ਹੀ ਖਿੰਡ ਜਾਣਗੀਆਂ। ਚੱਲ ਭਾਈ ਉਹਨੇ ਤਾਂ ਉਹੀ ਗੱਲ ਕਰੀ ਬੱਬੂ ਆਹ ਕਾਲੂ, ਜਦੋਂ ਉਹੀ ਗੱਲ ਕਰੀ ਤਾਂ ਉਹ ਜਦੋਂ ਲੈ ਗਿਆ ਲੱਕੜਾਂ, ਉਹਨੇ ਬੋਛ ਕੇ ਜੇ ਖੰਡਿਆਤੀਆਂ। ਕਹਿੰਦਾ ਖਿੰਡ ਭੋਲੇਨਾਥ ਦੀ ਖਿੰਡ ਮਿਲ। ਤੇ ਇਹਨਾਂ ਆਖਿਆ ਭਾਈ ਤੇ ਤੇ ਭਾਈ ਲੱਕੜਾਂ ਦਾ ਦਿੱਤੀਆਂ ਖੰਡਿਆ, ਜਿਹੜੀ ਉਹਦੀ ਮਤੇਰ ਮਾਂ ਸੀ ਦੁੱਧ ਰਿੜਕੀ ਜਾਂਦੀ ਸੀ, ਬੋਛ ਕੇ ਜੇ ਕਹਤਾ, ਕਹਿੰਦਾ ਭੋਲੇਨਾਥ ਦੀ ਚਿੱਪ। ਚਿਪ ਗਈ ਨਾਲ ਹੀ ਸਣੇ ਸਣੇ ਮਧਾਣੀ, ਸਣੇ ਪੀੜ੍ਹੀ, ਸਭ ਕੁਛ ਉੱਠਦਾ। ਜਿਹੜੀ ਕੋਈ ਆਉਂਦੀ ਆ ਬੁੜੀ, ਰੌਲਾ ਪੈਣ ਲੱਗ ਗਿਆ। ਜਿਹੜੀ ਆਵੇ ਬੋਛ ਕੇ ਜੇ ਕਹਿੰਦੇ ਭੋਲੇਨਾਥ ਦੀ ਚਿੱਪ, ਉਹ ਸਾਡੇ ਮੋੜ ਤੇ ਹੀ ਲਾਰਾ ਵੱਜ ਗਿਆ ਬੁੜੀਆਂ ਦਾ ਤਾਂ, ਬੋਛ ਕੇ ਜੇ ਕਹਦੇ। ਉਹ ਕਹਿੰਦੇ ਵੀ ਕਾਜੀ ਕਾਜੀ ਨੂੰ ਲਿਆਓ ਫਲਾਨੇ ਥਾਂ ਤੋਂ, ਵੀ ਉਹ ਚਿੱਪ ਕੱਢੂ ਆਪਣੀ, ਹੋਰ ਨਹੀਂ ਕੋਈ ਕੱਢ ਸਕਦਾ।
ਉਹ ਕਹਿੰਦੇ ਵੀ ਹੁਣ ਜਾਵੇ ਕੌਣ? ਕਹਿੰਦੇ ਇਹੀ ਜਵਾਕ ਨੂੰ ਭੇਜ ਦਿੰਦੇ ਹਾਂ। ਚੱਲ ਭਾਈ ਵਗ ਗਿਆ ਉਹ। ਕਾਜੀ ਨੂੰ ਉਹਨੇ ਸਿਖਾਤਾ ਸੀਗਾ ਵੀ ਕੰਮ ਤਾਂ ਮੇਰੇ ਹੀ ਆ ਸਾਰਾ, ਤੈਨੂੰ ਤਾਂ ਠੁੱਕੀ ਸਾਵਾ ਹੀ ਅੱਛੇ ਹੈ ਜਿਹੜੀ ਮਿਲ ਜੂਗੀ। ਜਦੋਂ ਭਾਈ ਜਾ ਕੇ ਉਹਨੇ ਆ- ਲਿਆਂਦਾ, ਕਾਜੀ ਤਾਂ ਆ ਗਿਆ। ਜਦੋਂ ਉਤਰਨ ਲੱਗਿਆ ਕਾਜੀ ਬੋਤੀ ਤੋਂ, ਉਹ ਵੀ ਲਮਕ ਲਮਕਣ ਲਾਤਾ ਬੋਛ ਕੇ। ਕਹਿੰਦਾ ਭੋਲੇਨਾਥ ਦੀ ਚਿੱਪ, ਉਹ ਵੀ ਨਾਲ ਹੀ ਚਿਪ ਗਿਆ। ਕਹਿੰਦੇ ਆ ਹੁੰਦਾ ਇਹਦਾ ਟ- ਟੱਲੀ ਮੂੰਹ ਵਿੱਚ ਲਮਕਦਾ, ਆਪਣੀ ਚਿੱਪ ਕੀ ਕੱਢੂ ਤੇ ਇਹਦਾ ਆਪ ਚਿੱਪਿਆ। ਕਹਿੰਦਾ ਚੁੱਪ ਕਰਕੇ ਆ ਜਵਾਕ ਦੇ ਪੈਰ ਫੜ ਲਓ ਜੇ ਬਚਣਾ ਹੈ ਤੁਸੀਂ। ਕਹਿੰਦੇ ਹਾਂ ਵੀ ਦੱਸ ਕੀ ਚਾਹੁੰਦਾ ਤੂੰ? ਕਹਿੰਦਾ ਮੈਂ ਚਾਹੁੰਦਾ ਵੀ ਜਿਹੜੀ ਮੇਰੀ ਮਾਂ ਹੈ ਇਹ ਮਟੇਰ, ਇਹਨਾਂ ਦੇ ਸੌ ਸੌ ਛਿੱਤਰ ਸਾਰਿਆਂ ਨੇ ਲਾਉਣਾ ਹੈ। ਕਹਿੰਦਾ ਲਾ ਵੱਢ, ਇੱਕ ਨੇ ਨਹੀਂ। ਕਹਿੰਦਾ ਇਹਦਾ ਸਿਰ ਕੱਲਰ ਵਰਗਾ ਬਣਾ ਦਿਓ ਮਾਰ ਮਾਰ। ਭਾਈ ਤੇਰੇ ਵਰਗੇ ਅੱਕੇ ਵੇ ਵੱਲ ਵੱਧ ਮਾਰਿਆ ਕਰਨ ਚਾਰ ਛਿੱਤਰ। ਮੁੜ ਕੇ ਬੁੜੀ ਭਾਈ ਅੱਜ ਬੋਲਦੀ ਆ। ਆਹ ਗੱਲ ਐਡੀ ਹੈ।